ਇਹ ਯੁੱਧ ਲੜਨ ਵਾਸਤੇ ਸਾਨੂੰ ਕੀ ਲੋੜ ਪੈ ਗਈ? ਇਹ ਕਿਹੋ ਜਿਹਾ ਯੁੱਧ ਜਿਹੜਾ ਅੱਜ ਸਾਨੂੰ ਲੜਨਾ ਪੈ ਰਿਹਾ? ਇਸ ਯੁੱਧ ਵਿੱਚ ਸਾਨੂੰ ਕਿਹਨਾਂ ਨੇ ਪਾਤਾ ਜਿਨ੍ਹਾਂ ਦੀ ਸਾਨੂੰ ਸਮਝ ਹੀ ਨਹੀਂ ਲੱਗੀ? ਇਹ ਯੁੱਧ ਇਹੋ ਜਿਹਾ ਯੁੱਧ ਤੇ ਅਸੀਂ ਕਦੀ ਵੇਖਿਆ ਨਹੀਂ, ਨਾ ਕਦੀ ਸੁਣਿਆ। ਪਰ ਸਾਡੇ ਵੱਡ ਵਡੇਰਿਆਂ ਨੇ ਜਿਹੜੇ ਯੁੱਧ ਲੜੇ ਸੀਗੇ, ਸਰਦਾਰ ਭਗਤ ਸਿੰਘ ਹੋਣਾਂ ਨੇ ਜਿਹੜੇ ਯੁੱਧ ਲੜੇ ਸੀਗੇ ਗੋਰੀ ਸਰਕਾਰ ਦੇ ਖਿਲਾਫ, ਅੱਜ ਵੀ ਉਹ ਕਿਤਾਬਾਂ ਵਿੱਚ ਬੰਦ ਹੈ। ਸਾਡੇ ਵੱਡ ਵਡੇਰਿਆਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ ਗੋਰੀ ਸਰਕਾਰ ਦੇ ਜ਼ੁਲਮ ਦੇ ਖਿਲਾਫ, ਅੱਜ ਵੀ ਉਹ ਕਿਤਾਬਾਂ ਵਿੱਚ ਬੰਦ ਹੈ। ਪੀੜ੍ਹੀ ਦਰ ਪੀੜ੍ਹੀ ਤੁਸੀਂ ਵੀ ਪੜ੍ਹ ਕੇ ਆਏ ਹੋ, ਗਾਂਹ ਸਾਡੇ ਇਹਨਾਂ ਬੱਚਿਆਂ ਨੇ ਵੀ ਪੜ੍ਹਨਾ ਹੈ। ਪਰ ਜਿੱਦਣ ਇਹ ਕਿਤਾਬਾਂ ਦੇ ਵਿੱਚ ਐਸ ਯੁੱਧ ਦੀ ਗੱਲ ਕੀਤੀ ਜਾਊਗੀ ਕਿ ਸਿੱਖਾਂ ਦਾ, ਕੀ ਸਾਡਾ ਅਕਸ ਖਰਾਬ ਨਹੀਂ ਹੋਊਗਾ? ਅਸੀਂ ਕਿਹਨਾਂ ਦੇ ਵਾਰਿਸ ਹਾਂ? ਅਸੀਂ ਹਰੀ ਸਿੰਘ ਨਲੂਏ ਦੇ ਵਾਰਿਸ, ਅਸੀਂ ਪਿਓਰ ਸੀਗੇ ਖਾਲਸ। ਦਸਤਾਰਾਂ ਅਸੀਂ ਲਾਹ ਲਈਆਂ ਨਾ ਕੱਟੀਆਂ ਦਾੜ੍ਹੀਆਂ ਸਾਜ ਦੀਆਂ, ਨਸ਼ਿਆਂ ਨੇ ਖਾ ਲਈਆਂ ਅਣਖਾਂ Punjab ਦੀਆਂ, ਨਸ਼ਿਆਂ ਨੇ ਖਾ ਲਈਆਂ ਅਣਖਾਂ Punjab ਦੀਆਂ। ਅੱਜ ਸਾਰੀ ਦੁਨੀਆ ਦੇ ਉੱਤੇ ਸਿੱਖਾਂ ਦਾ ਡੰਕਾ ਵੱਜਦਾ ਹੈ। ਅੱਜ ਜੇ ਪੂਰੀ ਦੁਨੀਆ ਦੇ ਨਾਂ ਹੈ, ਜੇ ਅੱਵਲ ਆਈ, ਪਹਿਲੇ ਨੰਬਰ ਤੇ ਕੋਈ ਕੌਮ ਆਈ ਹੈ ਤਾਂ ਉਹ ਤੁਸੀਂ ਹੋ ਸਿੱਖ ਕੌਮ, ਕਿਉਂਕਿ ਅਸੀਂ ਵਾਰਸ ਹੈ ਮਹਾਰਾਜਾ ਰਣਜੀਤ ਸਿੰਘ ਦੇ, ਜਿਨ੍ਹਾਂ ਨੂੰ ਰਾਜ ਕਰਨਾ ਆਉਂਦਾ, ਅਸੀਂ ਉਹਦੇ ਵਾਰਸ ਹਾਂ। ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਸੈਂਟਰ ਦੀਆਂ ਸਰਕਾਰਾਂ ਨੇ Punjab ਨੂੰ ਛੇਵੇਂ ਦਰਿਆ ਵੱਲ ਧੱਕਿਆ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਬਜ਼ੁਰਗੋ ਰੁਕ ਜਾਓ, ਲਿਖ ਲੈਨੇ ਆ ਤੁਹਾਡੇ ਨਾਲ ਬੰਦ ਕਰਾ ਦਿੰਦੇ ਆ, ਦੋ ਮਿੰਟ ਖੜੋ।
ਬਜ਼ੁਰਗ ਇਹ ਲਿਖ ਰਹੇ ਨੇ, ਜਿਹੜੀਆਂ ਗੱਲਾਂ ਇੱਥੋਂ ਮੁੜ ਕੇ ਨਿਕਲ ਜਾਂਦੀਆਂ। ਇੱਕ ਇਹਦਾ ਸਬੂਤ ਦਿਓ। Punjab ਦੇ ਲੋਕ, Punjab ਦੇ ਅਣਖੀ ਜੁਝਾਰੂ ਕ੍ਰਾਂਤੀਕਾਰੀ ਲੋਕ, ਹਰ ਯੁੱਧ ਲੜਨ ਵਾਲੇ ਲੋਕ, ਹਰ ਯੁੱਧ ਦੇ ਵਿੱਚੋਂ ਅਮਲ ਲਾਉਣ ਵਾਲੇ ਲੋਕ, ਤੁਸੀਂ ਤੁਹਾਡੀ ਅਣਖ ਨੂੰ ਕਿੱਥੇ ਸੱਟ ਮਾਰੀ ਜਾ ਰਹੀ, ਉਹਦੀ ਆਪਾਂ ਵਿਚਾਰ ਕਰਨੀ ਹੈ। ਕਿਉਂਕਿ ਸੈਂਟਰ ਹਮੇਸ਼ਾ ਹੀ ਸਿੱਖਾਂ ਦੇ ਨਾਲ ਵਿਤਕਰਾ ਕਰਦੀ ਆਈ ਹੈ, ਭਾਵੇਂ ਉਹ ਸਾਡੇ ਦਰਬਾਰ ਸਾਹਿਬ ਤੇ ਉਹਨਾਂ ਨੇ ਹਮਲਾ ਕੀਤਾ।